ਭਗਤਾਂ ਦੀਆਂ ਸਟੇਜਾਂ ਨੇ। ਕੋਈ ਭਗਤ ਹੈ ਜਿਹੜਾ ਕੇਵਲ ਆਪਣਾ ਆਪ ਹੀ ਪਾਰ ਉਤਾਰਾ ਕਰਕੇ ਜਾਂਦਾ। ਆਖੋ ਸਤਨਾਮ। ਉਹਨੂੰ ਤੀਲਾ ਕਹਿ ਲਓ। ਤੀਲਾ ਆਪ ਤਰਦਾ ਹੈ, ਕਿਸੇ ਨੂੰ ਡੁੱਬੇ ਨੂੰ ਉਤਾਰ ਨਹੀਂ ਸਕਦਾ। ਕਈ ਭਗਤ ਉਸ ਬੇੜੀ ਦੀ ਨਿਆਈ ਨੇ ਕਿ ਜਿਹਦੇ 'ਚ ਦੋ ਚਾਰ ਬੈਠ ਜਾਣ। ਕਈ ਭਗਤ ਇਸ ਬੇੜੀ ਦੀ ਨਿਆਈ ਨੇ ਬਈ 100-200 ਬਹਿ ਜਾਣ। ਕਈ ਭਗਤ ਨੇ ਸਮੁੰਦਰੀ ਬੇੜਾ। ਉਹ ਸਮੁੰਦਰੀ ਬੇੜਾ ਇਸ ਦੁਨੀਆ ਦੇ ਸਮੁੰਦਰੀ ਬੇੜੇ ਦੀ ਤੇ ਕੋਈ ਵਿੱਤ ਹੋਏਗੀ, 1000, 2000, 10,000 ਬੰਦਾ ਬੈਠ ਸਕਦਾ। ਉਹ ਸਮੁੰਦਰੀ ਬੇੜਾ ਕਿ ਜਿਹਦੇ ਵਿੱਚ ਜਿਤਨੇ ਮਰਜ਼ੀ ਬੈਠ ਜਾਣ। Baba Deep Singh Ji ਉਹ ਭਗਤ ਹੋਏ ਨੇ। ਗੁਰਬਾਣੀ ਦੇ ਵਿੱਚ ਵੀ ਇਹੋ ਜਿਹੇ ਭਗਤਾਂ ਦੀਆਂ ਅਵਸਥਾ ਦਾ ਜ਼ਿਕਰ ਕੀਤਾ ਹੈ। ਕਹਿੰਦੇ ਕਈ ਭਗਤ ਰੱਬ ਦੇ ਪਿਆਰੇ ਉਸ ਅਵਸਥਾ 'ਚ ਪਹੁੰਚ ਗਏ, ਆਪ ਮੁਕਤ ਮੁਕਤ ਕਰੇ ਸੰਸਾਰ। ਇਹ ਉਹ ਸਮੁੰਦਰੀ ਬੇੜਾ ਹੈ, ਆਪ ਮੁਕਤ ਮੁਕਤ ਕਰੇ ਸੰਸਾਰ। ਨਾਨਕ ਤਿਸ ਜਨ ਕੋ ਸਦਾ ਨਮਸਕਾਰ। Baba Deep Singh Ji ਉਹ ਉੱਚ ਕੋਟੀ ਦੇ ਵਿਰਲਿਆਂ ਚੋਂ। ਥੋੜੇ ਦਿਨ ਹੋਏ ਕਿਸੇ ਨੇ ਬਚਨ ਸੁਣਾਇਆ, ਕਹਿੰਦੇ ਵੇਖੋ ਕਈ ਭਗਤਾਂ ਤੇ ਸੰਤਾਂ ਨੂੰ ਨਿੰਦਦੇ ਨੇ, ਵਡਿਆਈ ਸੁਣ ਕੇ ਨਹੀਂ ਖੁਸ਼, ਪਰ ਕਹਿਣ ਲੱਗੇ ਕਿੰਨੀ ਹੈਰਾਨਗੀ ਦੀ ਗੱਲ ਹੈ, ਕਿ ਜਦੋਂ ਭਗਤ ਤੇ ਸੰਤ ਸਰੀਰ ਕਰਕੇ ਦੁਨੀਆ ਤੇ ਸੀ ਤੇ ਉਦੋਂ ਵੀ ਨਾਮ ਹੀ ਜਪਾਇਆ। ਆਖੋ ਸਤਨਾਮ। ਧਿਆਨ ਦੇਣਾ, ਉਦੋਂ ਵੀ ਉਹਨੇ ਨਾਮ ਹੀ ਜਪਾਇਆ। ਤੇ ਕਹਿੰਦੇ ਭਗਤ ਸੰਤ ਜਦੋਂ ਸਰੀਰ ਕਰਕੇ ਚਲਾ ਗਿਆ, ਜੇ ਉਹਦਾ ਆਗਮਨ ਦਿਨ ਜਾਂ ਉਹਦਾ ਸ਼ਹੀਦੀ ਜਾਂ ਉਹਦੀ ਬਰਸੀ ਮਨਾਈ ਜਾ ਰਹੀ ਹੈ ਤੇ ਤਾਂ ਵੀ ਨਾਮ ਹੀ ਚੱਲ ਰਿਹਾ। ਗੱਜ ਕੇ ਆਖੋ ਸਤਨਾਮ। ਭਗਤ ਦੇ ਸਰੀਰ ਤੋਂ ਜਾਣ ਤੋਂ ਬਾਅਦ ਵੀ ਨਾਮ ਹੀ ਚੇਤੇ ਆ ਰਿਹਾ ਹੈ। ਆਖੋ ਸਤਨਾਮ। ਔਰ ਉਹ ਭਗਤ ਸਮੁੰਦਰੀ ਬੇੜੇ ਦੀ ਨਿਆਈ। ਕੋਟਨ ਮੇ ਨਾਨਕ ਕੋਊ ਨਾਰਾਇਣ ਜੈ ਚੀਤ। ਕਹੋ ਨਾਲ ਨਾਲ Baba Deep Singh Ji ਤੁਹਾਡੇ ਵਰਗੇ ਵਿਰਲੇ ਹੀ ਹਨ। ਵਿਰਲੇ ਕੇਈ ਕੇ, ਵਿਰਲੇ ਕੇਈ, ਓ ਵਿਰਲੇ
ਕੇਈ ਕੇ, ਵਿਰਲੇ ਕੇਈ ਕੇ।
ਜੀ।